ਨਿਜ ਘਰ ਦਸਮ ਦਵਾਰ ਥਿਰ ਘਰ, ਮਨ ਸੁਰਤੀ ਸਰੀਰ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਧਰਮਰਾਜ ਚਿੱਤਰਗੁਪਤ ਕਾਲ, ਇਹ ਕੌਣ ਨੇ? ਅਸੀਂ ਕੌਣ ਆ? ਅਸੀਂ ਕਿੱਥੋਂ ਆਏ ਆ? ਕਿਸ ਨੇ ਸਾਨੂੰ ਬਣਾਇਆ? ਤੇ ਸਾਡੇ ਅੰਦਰ ਬੈਠਾ ਕੌਣ ਬੋਲ ਰਿਹਾ ਹੈ? ਜਿਹੜਾ ਇਸ ਸਰੀਰ ਦੇ ਵਿੱਚ ਬੈਠ ਕੇ ਜੀਵ ਬੋਲਦਾ ਹੈ, ਉਹ ਕੌਣ ਹੈ? ਮਰਨ ਤੋਂ ਬਾਅਦ ਇਸ ਸਰੀਰ ਦੇ ਵਿੱਚੋਂ ਕਿਹੜੀ ਚੀਜ਼ ਨਿਕਲ ਜਾਂਦੀ ਹੈ ਕਿ ਇਹ ਸਰੀਰ ਬਿਲਕੁਲ ਜ਼ਮੀਨ ਤੇ ਲੇਟਿਆ ਚੁੱਪਚਾਪ ਹੋ ਜਾਂਦਾ ਹੈ? ਇਸ ਵੀਡੀਓ ਦੇ ਵਿੱਚ ਭਾਈ ਹਰਦੇਵ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਦਸਵੇਂ ਘਰ ਦੇ ਵਿੱਚ ਆਪਣਾ ਆਉਣਾ ਜਾਣਾ ਬਣਾਇਆ ਹੈ, ਜਿਨ੍ਹਾਂ ਨੇ ਪ੍ਰਕਾਸ਼ ਰੂਪ ਪਰਮਾਤਮਾ ਦੇ ਦਰਸ਼ਨ ਕੀਤੇ ਨੇ, ਆਪਣੇ ਪਿਛਲੇ ਜਨਮ ਦੇਖੇ ਨੇ ਤੇ ਜਾਗਣਾ ਕੀ ਹੈ, ਸੋਣਾ ਕੀ ਹੈ, ਜਿਉਂਦੇ ਜੀ ਪਰਮਾਤਮਾ ਦੇ ਦਰਸ਼ਨ ਕਿਵੇਂ ਕਰਨੇ ਨੇ। ਇਸ ਵੀਡੀਓ ਦੇ ਵਿੱਚ ਭਾਈ ਹਰਦੇਵ ਸਿੰਘ ਜੀ ਖਾਲਸਾ ਸੰਗਤ ਨੂੰ ਸੰਬੋਧਨ ਕਰਕੇ ਬੜੇ ਪਿਆਰ ਨਾਲ ਸਾਰਾ ਅਕਥ ਕਥਾ ਦਾ ਭੇਤ ਦਿੰਦੇ ਨੇ। ਬਾਬਾ ਜੀ ਇਸ ਵੀਡੀਓ ਦੇ ਵਿੱਚ ਸਮਝਾਉਂਦੇ ਨੇ ਕਿ ਅਸੀਂ ਆਪਣੇ ਪਿਤਾ ਪ੍ਰਕਾਸ਼ ਰੂਪ ਪਰਮਾਤਮਾ ਨੂੰ ਕਿਉਂ ਨਹੀਂ ਦੇਖਦੇ, ਅਸੀਂ ਉਸ ਦੀ ਆਵਾਜ਼, ਅਨਹਦ ਬਾਣੀ, ਨਾਦ ਨੂੰ, ਪੰਜ ਸ਼ਬਦ ਨੂੰ ਕਿਉਂ ਨਹੀਂ ਸੁਣਦੇ, ਅਸੀਂ ਚਿੰਤਾ ਵਿੱਚ ਕਿਉਂ ਆ, ਸਾਡੇ ਕਾਰਜ ਜਿਹੜੇ ਦੁਨਿਆਵੀ ਆ ਉਹ ਕਿਉਂ ਨਹੀਂ ਪੂਰੇ ਹੁੰਦੇ, ਅਸੀਂ ਈਰਖਾ, ਵੈਰ, ਵਿਰੋਧ ਕਿਉਂ ਕਰਦੇ ਹਾਂ, ਕਿਉਂ ਸਾਡੇ ਫੁਰਨੇ, ਸਾਡੇ ਵਿਚਾਰ ਸਾਨੂੰ ਸਾਰੀ ਦਿਹਾੜੀ ਅੰਦਰੋਂ ਅੰਦਰੀ ਸਾਨੂੰ ਸਾੜਦੇ ਨੇ, ਸਾਡੇ ਅੰਦਰ ਅੱਗ ਬਾਲ ਕੇ ਰੱਖਦੇ ਨੇ। ਆਓ ਬਾਬਾ ਜੀ ਦੀ ਕਥਾ ਸੁਣ ਕੇ ਆਪਣਾ ਜੀਵਨ ਸਫਲ ਕਰੀਏ ਤੇ ਆਪਣਾ ਭੇਤ ਲਈਏ, ਅਸੀਂ ਕੌਣ ਆ, ਅਸੀਂ ਕਿੱਥੋਂ ਆਏ ਆ, ਅਸੀਂ ਕਿੱਥੇ ਜਾਣਾ ਵਾ, ਸੰਸਾਰ ਦੇ ਉੱਪਰ ਅਸੀਂ ਰਹਿੰਦਿਆਂ ਕਿਵੇਂ ਆਪਣੇ ਆਪ ਨੂੰ ਖੁਸ਼ ਰੱਖਣਾ ਹੈ ਤੇ ਮਰਨ ਤੋਂ ਬਾਅਦ ਅਸੀਂ ਆਪਣੇ ਜੀਆਂ ਨੂੰ, ਪਰਮਾਤਮਾ ਨੂੰ ਕਿਵੇਂ ਮਿਲਣਾ ਹੈ। ਆਓ ਇਸ ਵੀਡੀਓ ਨੂੰ ਸਰਵਣ ਕਰੀਏ ਤੇ ਇਸ ਵੀਡੀਓ ਨੂੰ ਦੇਖ ਕੇ ਆਪਣੇ ਸੁਝਾਅ ਕਮੈਂਟ ਰਾਹੀਂ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਤਾਂ ਜੋ ਇਹ ਵੀਡੀਓ ਉਹਨਾਂ ਜੀਵਾਂ ਤੱਕ ਵੀ ਪਹੁੰਚ ਸਕੇ ਜਿਹੜੇ ਜੀਵਾਂ ਨੂੰ ਦੁਨਿਆਵੀ ਤੇ ਸੰਸਾਰਕ ਪੱਧੀ ਉੱਪਰ ਦੁੱਖ ਲੱਗੇ ਹੋਏ ਨੇ।
ਨਾਮ ਕਿ ਸੰਤ ਤੈਨੂੰ ਨਾਮ ਜਪਾਉਣਗੇ, ਨਾਮ ਜਪਾ ਕੇ ਤੇਰੇ ਮਨ ਦੀ ਜਿਹੜੀ ਲੱਗੀ ਹੋਈ ਮੈਲ ਹੈ ਨਾ, ਜਿਹਦੇ ਨਾਲ ਤੇਰੀ ਯਾਦਾਸ਼ਤ ਚਲੀ ਗਈ ਹੈ, ਉਹ ਮੈਲ ਨੂੰ ਲਾਹੁਣਗੇ। ਫਿਰ ਦਾਰੂ ਵੀ ਦੇਣਗੇ। ਹਰ ਕਾ ਨਾਮ ਅੰਮ੍ਰਿਤ ਹੈ ਦਾਰੂ, ਇਹੋ ਲਾਇਓ। ਹਰੀ ਦੇ ਨਾਮ ਨੂੰ ਦਵਾ ਕਿਹਾ ਹੈ, ਦਾਰੂ ਕਿਹਾ ਹੈ। ਉਹ ਫਿਰ ਸੰਤ ਜਨ, ਸਾਧੂ ਜਨ ਇਸ ਮਨ ਨੂੰ ਨਾਮ ਜਪਾਉਂਦੇ ਨੇ ਤੇ ਪਿਛੋਕੜ ਯਾਦ ਕਰਾਉਂਦੇ ਨੇ। ਤੇਰਾ ਘਰ ਨਿਜ ਘਰ ਹੈ, ਤੇਰਾ ਦਸਵਾਂ ਘਰ ਹੈ, ਤੂੰ ਥਿਰ ਘਰ ਦਾ ਵਾਸੀ ਹੈ, ਤੂੰ ਬੇਗਮਪੁਰੇ ਸ਼ਹਿਰ ਦਾ ਵਾਸੀ ਹੈ। ਮਾਲਕ ਨੇ ਤੈਨੂੰ ਪੂੰਜੀ ਦਿੱਤੀ ਸੀ ਸੁਆਸਾਂ ਰੂਪੀ। ਐਸ ਲੋਕ ਵਿੱਚ ਤੈਂ ਵਣਜ ਕਰਨਾ ਸੀ, ਵਪਾਰ ਕਰਨਾ ਸੀ। ਵਣਜ ਕਰੋ ਵਣਜਾਰਿਓ, ਵਖਰ ਲਿਓ ਸਮਾਲ, ਤੈਸੀ ਬਸਤ ਵਸਾਈਏ ਜੈਸੀ ਨਿਭੈ ਨਾਲ। ਤੂੰ ਨਾਮ ਦਾ ਵਪਾਰ ਛੱਡ ਦਿੱਤਾ ਤੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਵਪਾਰ ਕਰਨਾ ਸ਼ੁਰੂ ਕਰ ਦਿੱਤਾ। ਦਿਨ ਰਾਤ ਲਾਲਚ ਕਰੇ ਭਰਮੇ ਭਰਮਾਇਆ, ਬੰਗਾਰ ਫਿਰੇ ਬੰਗਾਰੀਆ ਸਿਰ ਭਾਰ ਉਠਾਇਆ। ਤੂੰ ਤਾਂ ਕੁਲੀ ਦੇ ਵਾਂਗਰਾਂ ਤੇਰੀ ਜ਼ਿੰਦਗੀ ਹੈ। ਕੁਲੀ ਕੀ ਕਰਦਾ ਹੈ? ਮੁਸਾਫਰਾਂ ਦਾ ਭਾਰ ਚੁੱਕਦਾ ਹੈ, ਜੋ ਉਹਨੂੰ ਦਿੰਦੇ ਨੇ ਉਹ ਤੇ ਆਪਣਾ ਗੁਜ਼ਾਰਾ ਕਰ ਲੈਂਦਾ ਹੈ ਤੇ ਨਾਲ ਤਾਂ ਕੁਝ ਵੀ ਨਹੀਂ ਲੈ ਕੇ ਜਾਂਦਾ। ਇਸ ਤਰ੍ਹਾਂ ਤੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਵਕਾਰ ਕਰ ਰਿਹਾ ਹੈ। ਇਸ ਸੰਸਾਰ ਤੇ ਤੈਨੂੰ ਲਿਜਾਣ ਵਾਸਤੇ ਕੁਝ ਨਹੀਂ ਮਿਲੇਗਾ। ਜੋ ਖਾਵੇਂਗਾ ਖਰਚੇ ਉਹ ਇੱਥੇ ਰਹਿ ਜਾਣਾ ਹੈ, ਤੇ ਜਿਹੜੀ ਨਾਲ ਜਾਣ ਵਾਲੀ ਵਸਤੂ ਹੈ ਉਹਦਾ ਤੂੰ ਵਪਾਰ ਹੀ ਨਹੀਂ ਕਰਦਾ। ਜਿਹਨੂੰ ਮਹਾਰਾਜ ਗੁਰਬਾਣੀ ਵਿੱਚ ਸਮਝਾਉਂਦੇ ਨੇ, ਸਾਥ ਨਾ ਚਾਲੇ ਬਿਨ ਭਜਨ, ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਣਾ, ਨਾਨਕ ਇਹ ਧਨ ਸਾਰ। ਤੂੰ ਨਾਮ ਦਾ ਵਪਾਰੀ ਬਣ, ਨਾਮ ਦਾ ਵਣਜ ਕਰ। ਇਹ ਨਾਮ ਦੀ ਖੇਪ ਜਿਹੜੀ ਇਹ ਨਾਮ ਧਨ ਇਹ ਦਰਗਾਹ ਦੇ ਵਿੱਚ ਜਾਏਗਾ। ਇਹਨੂੰ ਕੋਈ ਚੋਰ, ਇਹਨੂੰ ਕੋਈ ਠੱਗ ਲੁੱਟ ਨਹੀਂ ਸਕਦਾ, ਇਹ ਚੋਰੀ ਨਹੀਂ ਕੋਈ ਕਰ ਸਕਦਾ ਤੇ ਕੋਈ ਖੋਹ ਨਹੀਂ ਸਕਦਾ। ਸੰਸਾਰ ਦੀਆਂ ਵਸਤਾਂ, ਸੰਸਾਰ ਦੇ ਪਦਾਰਥ ਤੇਰੇ ਕੋਲ ਖੋਹੇ ਜਾ ਸਕਦੇ ਆ, ਉਹਨਾਂ ਵਾਸਤੇ ਤੈਨੂੰ ਮਾਰਿਆ ਵੀ ਜਾ ਸਕਦਾ ਹੈ, ਪਰ ਨਾਮ ਇਹੋ ਜਿਹਾ ਧਨ ਹੈ ਜਿਹਨੂੰ ਕੋਈ ਚੋਰ ਚੋਰੀ ਨਹੀਂ ਕਰ ਸਕਦਾ, ਪਾਣੀ ਡੋਬ ਨਹੀਂ ਸਕਦਾ, ਅਗਨ ਸਾੜ ਨਹੀਂ ਸਕਦਾ। ਗੁਰ ਕਾ ਸ਼ਬਦ ਰਖਬਾਰੇ, ਚੌਂਕੀ ਚੌਗਿਰਦ ਹਮਾਰੇ, RAM ਨਾਮ ਮਨ ਲਾਗਾ, ਜਮ ਲਜਾਏ ਘਰ ਭਾਗਾ। ਗੁਰੂ ਦਾ ਸ਼ਬਦ ਜਿਹੜਾ ਤੇਰੀ ਰੱਖਿਆ ਕਰੇਗਾ, ਗੁਰੂ ਦਾ ਸ਼ਬਦ ਤੈਨੂੰ ਜਮਾਂ ਦੀ ਮਾਰ ਤੋਂ ਬਚਾਏਗਾ।
ਤਾਤੀ ਬਾਉ ਨਾ ਲੱਗਈ, ਪਾਰ ਬ੍ਰਹਮ ਸਰਣਾਈ। ਤੈਨੂੰ ਤੱਤੀ ਵਾ ਨਹੀਂ ਲੱਗੇਗੀ, ਤੇਰੇ ਮਨ ਨੂੰ ਦੁਬਿਧਾ, ਬੈਰ, ਵਿਰੋਧ, ਤੇਰ ਮੇਰ ਦੀ ਜਿਹੜੀ ਮੈਲ ਉਹ ਨਹੀਂ ਲੱਗੇਗੀ। ਤੇਰਾ ਮਨ ਉਸ ਨਿਰੰਕਾਰ ਦੇ ਨਾਲ ਜੁੜ ਜਾਏਗਾ। ਤਾਤੀ ਬਾਉ ਨਾ ਲੱਗਈ, ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ ਰਾਮ ਕਾਰ, ਦੁੱਖ ਲੱਗੇ ਨਾ ਪਾਈ। ਜੇ ਤੂੰ ਸਿਮਰਨ ਕਰੇਗਾ, ਤੇਰੀ ਸੁਰਤੀ ਪਾਰ ਬ੍ਰਹਮ ਦੇ ਚਰਨਾਂ ਨਾਲ ਜੁੜ ਜਾਏਗੀ ਤੇ ਮਾਲਕ ਨੇ ਤੈਨੂੰ ਕੋਈ ਦੁੱਖ ਨਹੀਂ ਲੱਗੇਗਾ। ਉਹ ਸੰਤ ਫਿਰ ਸਾਧੂ ਨੂੰ ਨਾਮ ਜਪਾ ਜਪਾ ਕੇ ਉਹਦੇ ਮਨ ਦੀ ਮੈਲ ਉਤਾਰਦੇ ਨੇ। ਫਿਰ ਉਹਨੂੰ ਘਰ ਦਾ ਭੇਤ ਦਿੰਦੇ ਨੇ ਕਿ ਜਿਸ ਘਰ ਵਿੱਚ, ਜਿਸ ਮਕਾਨ ਵਿੱਚ ਤੂੰ ਵਸ ਰਿਹਾ ਨਾ, ਜਿਹੜਾ ਸਰੀਰ ਰੂਪੀ ਪਿੰਜਰਾ ਹੈ, ਇਹ ਤੇਰੇ ਟਿਕਣ ਦੀ ਥਾਂ ਨਹੀਂ ਹੈ, ਤੇਰੇ ਵਿਸ਼ਰਾਮ ਦੀ ਥਾਂ ਨਹੀਂ ਹੈ। ਇਹ ਘਰ, ਇਹ ਜਿਹੜੀ ਮਾਇਆ ਸਰੀਰ ਤੂੰ ਵੇਖ ਰਿਹਾ ਨਾ, ਮਾਇਆ ਦਾ ਪੁਤਲਾ ਹੈ। ਇਹ ਸਰੀਰ ਸਭ ਮੂਲ ਹੈ ਮਾਇਆ। ਇਹਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੇ ਅੱਗ ਬਾਲੀ ਹੋਈ ਹੈ ਵਿਚਾਰਾਂ ਦੀ। ਤੇਰਾ ਮਨ ਇੱਥੇ ਟਿਕੇਗਾ ਨਹੀਂ। ਤੂੰ ਸ਼ਾਂਤੀ ਚਾਹੁੰਦਾ ਹੈ, ਮਹਾਰਾਜ ਕੋਲ ਆਉਣਾ ਵੀ ਹੈ, ਮਹਾਰਾਜ ਮੈਨੂੰ ਸ਼ਾਂਤੀ ਮਿਲੇ, ਮੇਰਾ ਮਨ ਟਿਕ ਜਾਵੇ, ਮੇਰੀ ਸੁਰਤ ਟਿਕ ਜਾਵੇ। ਤੇ ਮਹਾਰਾਜ ਕੀ ਕਹਿ ਰਹੇ ਨੇ? ਜਿਸ ਮੰਦਰ ਵਿੱਚ ਤੂੰ ਵਸਦਾ ਹੈ ਨਾ, ਇੱਥੇ ਅੱਗ ਲੱਗੀ ਹੋਈ ਹੈ। ਤ੍ਰਿਣ ਕੋ ਮੰਦਰ ਸਾਜ ਸਵਾਰਿਓ, ਪਾਵਕ ਤਲੇ ਜਰਾਵਤ ਹੈ, ਐਸੇ ਗੜ ਮੇ ਹੈਠ ਹਠੀਲੋ, ਫੂਲ ਫੂਲ ਕਿਆ ਪਾਵਤ ਹੈ। ਤੂੰ ਫੁੱਲਿਆ ਨਹੀਂ ਸਮਾਉਂਦਾ, ਇਹਨੂੰ ਨਿਖਾਰੀ ਜਾਂਦਾ ਏ, ਇਹਨੂੰ ਧਵਾਈ ਜਾਂਦਾ ਏ ਤੇ ਸੁੰਦਰ ਵਸਤਰ ਪਾਈ ਜਾਂਦਾ ਏ, ਪਰ ਅੰਦਰ ਤਾਂ ਤੇਰੇ ਵਿਕਾਰਾਂ ਦੀ ਅੱਗ ਬਲ ਰਹੀ ਹੈ। ਤੇਰੇ ਮਨ ਨੂੰ ਸ਼ਾਂਤੀ ਨਹੀਂ ਆ ਰਹੀ। ਤੇਰਾ ਮਨ ਅੱਠਾਂ ਦਸਾਂ ਦਿਸ਼ਾਵਾਂ ਵਿੱਚ ਘੁੰਮਦਾ ਹੀ ਫਿਰਦਾ ਏ, ਭਟਕਦਾ ਹੀ ਫਿਰਦਾ ਏ, ਕਦੀ ਖੱਬੇ, ਕਦੀ ਸੱਜੇ, ਕਦੀ ਉੱਪਰ, ਕਦੀ ਥੱਲੇ। ਇਹ ਵਸੇ ਨਹੀਂ ਆ ਰਿਹਾ। ਇਹ ਵਸ ਆਵੇਗਾ ਤਾਂ ਹੀ ਤਾਂ ਤੈਨੂੰ ਆਪਣੇ ਘਰ ਦਾ ਭੇਦ ਆਵੇਗਾ, ਮਾਤਾ ਪਿਤਾ ਦਾ ਭੇਦ ਆਵੇਗਾ। ਮਨ ਟਿਕੇਗਾ ਤੇ ਇਹਦੀ ਖੁਰਾਕ ਅੰਮ੍ਰਿਤ ਰਸ, ਹਰ ਰਸ, ਨਾਮ ਰਸ ਜਿਹਨੂੰ ਕਿਹਾ ਹੈ, ਬ੍ਰਹਮ ਰਸ ਕਿਹਾ ਹੈ, ਉਹ ਪ੍ਰਾਪਤ ਹੋਵੇਗੀ। ਜਿੰਨਾ ਇਹਦੇ ਅੰਦਰ ਦੀਆਂ ਭੁੱਖਾਂ, ਮਨ ਦੀਆਂ ਭੁੱਖਾਂ ਜਿਹੜੀਆਂ ਉਹ ਲਹਿ ਜਾਣੀਆਂ ਨੇ, ਮਨ ਤ੍ਰਿਪਤ ਹੋ ਜਾਣਾ ਹੈ। ਪਰ ਜੇ ਤੂੰ ਸ਼ਬਦ ਦੀ ਕਮਾਈ ਕਰੇਗਾ ਤੇ ਫਿਰ ਹੀ ਹੋਵੇਗਾ।
ਫਿਰ ਸੰਤ ਜਨ ਨਾਮ ਜਪਾਉਂਦੇ ਨੇ, ਮਨ ਦੀ ਮੈਲ ਉਤਾਰਦੇ ਨੇ। ਫਿਰ ਵਾਰ-ਵਾਰ ਪੁਰਾਣੀਆਂ ਚੀਜ਼ਾਂ ਯਾਦ ਕਰਾਈਆਂ ਜਾਂਦੀਆਂ, ਤੇਰਾ ਥਿਰ ਘਰ ਹੈ, ਨਿਜ ਘਰ ਹੈ। ਜਾਣ ਦਾ ਤਰੀਕਾ ਦੱਸਿਆ ਜਾਂਦਾ ਹੈ। ਜਿਸ ਤਰ੍ਹਾਂ ਤੂੰ ਸਰੀਰ ਵਿੱਚ ਆਇਆ ਹੈ, ਇਸ ਤਰ੍ਹਾਂ ਹੀ ਹੁਣ ਸਰੀਰ ਤੋਂ ਵਾਪਸ ਚੱਲ, ਬਾਹਰ ਆ ਜਾ, ਭਾਵ ਪੌਣ ਦੇ ਉਲਟ ਚੱਲ, ਪੌਣ ਤੋਂ ਮਨ ਨੂੰ ਵੱਖ ਕਰ ਲਾ। ਜਦੋਂ ਪੌਣ ਦੇ ਵਿੱਚ ਮਨ ਆ ਕੇ ਸਮਾਉਂਦਾ, ਵਿਚਾਰ ਸ਼ੁਰੂ ਹੋ ਜਾਂਦੇ ਨੇ। ਸਵੇਰ ਵੇਲੇ ਕੀ ਹੁੰਦਾ ਹੈ? ਜਿਉਂ ਹੀ ਸਾਡਾ ਮਨ ਸਰੀਰ ਦੇ ਵਿੱਚ ਆਉਂਦਾ ਨਾ, ਇਹ ਪੌਣ ਦੇ ਨਾਲ ਇੱਥੇ ਆ ਕੇ ਛੂੰਹਦਾ ਹੈ। ਉੱਪਰੋਂ ਆਇਆ, ਇੱਥੇ ਆ ਕੇ ਪੌਣ ਦੇ ਨਾਲ ਛੂਹ ਜਾਂਦਾ ਹੈ। ਤੇ ਸਾਡੇ ਮਨ ਨੂੰ ਪੌਣ ਕੀ ਕਰਦੀ ਹੈ? ਪੌਣ 'ਚ ਵਿਚਾਰ ਚੱਲਦੇ, ਪੌਣ ਪਰੋਇਓ ਸਗਲ ਆਕਾਰਾ। ਜਿੰਨੇ ਵੀ ਮਾਲਕ ਨੇ ਆਕਾਰ ਬਣਾਏ ਨੇ, ਸਾਰੇ ਪੌਣ ਵਿੱਚ ਪਰੋ ਕੇ ਪੌਣ ਆਪਣੇ ਕੰਟਰੋਲ ਵਿੱਚ ਰੱਖ ਲਈ ਕੀਤੀ ਹੋਈ ਹੈ। ਤੇ ਪੌਣ ਕੀ ਕਰਦੀ ਹੈ? ਪੌਣ ਝੁਲਾਰੇ ਮਾਇਆ ਦੇ। ਇਹ ਜਦੋਂ ਪੌਣ ਵਗਦੀ ਨਾ, ਇੱਧਰ ਦੀਆਂ ਚੀਜ਼ਾਂ ਇੱਧਰ ਚੁੱਕ ਕੇ ਲੈ ਜਾਂਦੀ, ਇੱਧਰ ਦੀਆਂ ਇੱਧਰ ਚੁੱਕ ਕੇ ਲੈ ਜਾਂਦੀ ਹੈ। ਇਸ ਤਰ੍ਹਾਂ ਹੀ ਆਪਣੇ ਅੰਦਰ ਆ ਜੋ ਨਾਸਕਾ, ਆਪਣੇ ਨਾਸਕਾ ਹੈ, ਸੱਜੇ ਪਾਸੇ ਪੌਣ ਦਾ ਵਹਾਅ ਚੱਲਦਾ ਹੈ, ਅਸੀਂ ਤਮੋਗੁਣੀ ਹੋ ਜਾਂਦੇ ਹਾਂ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਚੁਗਲੀ, ਦੁਬਿਧਾ, ਈਰਖਾ, ਵੈਰ ਵਿਰੋਧ ਦੇ ਵਿਚਾਰ ਚੱਲਦੇ ਜਦੋਂ ਆ ਸੱਜੀ ਸੁਰ ਚੱਲਦੀ ਹੈ। ਜਦੋਂ ਪੌਣ ਦਾ ਵਹਾਅ ਖੱਬੇ ਪਾਸੇ ਵੱਜ ਜਾਂਦਾ ਹੈ, ਅਸੀਂ ਰਜੋਗੁਣੀ ਹੋ ਜਾਂਦੇ ਹਾਂ। ਆਸ਼ਾ, ਅਭਿਲਾਸ਼ਾ, ਤ੍ਰਿਸ਼ਨਾ, ਸੰਸੇ, ਫਿਕਰ, ਸਾਡੇ ਮਨ ਨੂੰ ਇਹ ਮੈਲ ਲੱਗ ਜਾਂਦੀ ਹੈ। ਜਿੰਨਾ ਚਿਰ, ਕਿਉਂਕਿ ਉਹ ਕੀ ਕਰਦੇ, ਪੌਣ ਦਾ ਸੰਤੁਲਨ ਵਿਗਾੜ ਦਿੰਦੇ ਨੇ। ਕਦੇ ਪੌਣ ਦਾ ਵਹਾਅ ਸੱਜੇ ਵੱਧ ਗਿਆ, ਕਦੇ ਖੱਬੇ ਘਟ ਗਿਆ, ਵਿਚਾਰ ਨਹੀਂ ਰੁਕਦੇ, ਮਨ ਥਿਰ ਨਹੀਂ ਹੁੰਦਾ। ਫਿਰ ਸੰਤ ਸਾਧੂ ਜਨ ਫਿਰ ਇਹਦਾ ਇਲਾਜ ਕਰਦੇ ਨੇ ਕਿ ਕਮਲਿਆ ਮਨਾ, ਪੌਣ ਨੂੰ ਸਮ ਕਰ। ਪੌਣ ਨੂੰ ਸਮ ਕਰਨ ਦਾ ਤਰੀਕਾ ਕੀ ਹੈ? ਸ਼ਬਦ ਦਾ ਅਭਿਆਸ ਕਰਨਾ, ਪੌਣ ਨੂੰ ਕੰਟਰੋਲ ਕਰਨਾ। ਜਿਉਂ ਹੀ ਅਸੀਂ ਸਵਾਸ ਅੰਦਰ ਜਾਂਦੇ ਨੇ, ਵਾਹੇ ਬੋਲਦੇ ਹਾਂ, ਧੁਨ ਵਿੱਚ ਧਿਆਨ ਰੱਖਦੇ ਹਾਂ। ਜਦੋਂ ਪੌਣ ਉੱਪਰ ਨੂੰ ਆਉਂਦੀ, ਗੁਰੂ ਬੋਲਦੇ ਹਾਂ, ਧੁਨ ਵਿੱਚ ਧਿਆਨ ਰੱਖਦੇ ਹਾਂ, ਤੇ ਇਹ ਪੌਣ ਬੋਲਦੇ ਬੋਲਦੇ ਸਮ ਹੋ ਜਾਂਦੀ ਹੈ। ਚੈੱਕ ਕਰ ਲੈਣਾ ਹੁੰਦਾ ਨਾਸਕਾ ਰਾਹੀਂ, ਉੱਪਰ ਖਿੱਚ ਕੇ ਫਿਰ ਥੱਲੇ ਛੱਡ ਕੇ ਪੌਣ ਸਮ ਹੋ ਗਈ ਹੈ, ਪਤਾ ਲੱਗ ਜਾਏਗਾ ਆਪਾਂ ਨੂੰ। ਜਦੋਂ ਪੌਣ ਸਮ ਹੋ ਜਾਂਦੀ ਹੈ, ਫਿਰ ਅਸੀਂ ਧਿਆਨ ਜਿਹੜਾ ਅੰਤਰਗਤ ਚਲੇ ਜਾਣਾ ਹੁੰਦਾ ਹੈ। ਫਿਰ ਫੁਰਨੇ ਘਟ ਜਾਂਦੇ, ਵਿਚਾਰ ਬੰਦ ਹੋ ਜਾਂਦੇ ਆ।
ਜਿਉਂ ਵਿਚਾਰ ਬੰਦ ਹੋਣਗੇ ਤੇ ਮਨ ਸੁੰਨ ਸਮਾਧ ਵਿੱਚ ਪ੍ਰਵੇਸ਼ ਕਰ ਜਾਏਗਾ। ਸਤਿਗੁਰ ਤੇ ਪਾਏ ਵਿਚਾਰਾ, ਸੁੰਨ ਸਮਾਧ ਸੱਚੇ ਘਰ ਬਾਰਾ, ਜਿੱਥੋਂ ਸਿੱਖੀ ਸ਼ੁਰੂ ਹੁੰਦੀ ਹੈ। ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸੁੰਨ ਵਿੱਚ ਪ੍ਰਵੇਸ਼ ਕਰ ਚੁੱਕੇ ਸੀ, ਸਰੀਰ ਤੋਂ ਉੱਪਰ ਉੱਠ ਚੁੱਕੇ ਸੀ, ਮਾਇਆ ਤੋਂ। ਜਦੋਂ ਜਿੰਨਾ ਚਿਰ ਮਨ ਸੁੰਨ ਵਿੱਚ ਸਮਾਉਂਦਾ ਨਹੀਂ, ਘਰ ਨਹੀਂ ਜਾਂਦਾ। ਇਹ ਮਨ ਦਾ ਘਰ ਹੈ। ਸਤਿਗੁਰ ਤੇ ਪਾਏ ਵਿਚਾਰਾ, ਸੁੰਨ ਸਮਾਧ ਸੱਚੇ ਘਰ ਬਾਰਾ। ਇਹ ਸੱਚ ਦਾ ਘਰ ਹੈ, ਨਿਰੰਕਾਰ ਦਾ ਘਰ ਹੈ, ਜਿੱਥੇ ਨਿਰੰਕਾਰ ਆਪ ਬੈਠਾ ਹੈ। ਸਰਗੁਣ ਨਿਰਗੁਣ ਨਿਰੰਕਾਰ, ਸੁੰਨ ਸਮਾਧੀ ਆਪ, ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਸੁੰਨ ਵਿੱਚ ਅਕਾਲ ਪੁਰਖ ਨੇ ਸਮਾਧੀ ਲਾਈ ਹੋਈ ਹੈ। ਇਹ ਸਮਾਧੀ ਵਿੱਚ ਮਨ ਨੇ ਜਾਣਾ ਹੈ, ਲੀਨ ਹੋਣਾ ਹੈ। ਇਹ ਸਰੀਰ ਤੋਂ ਮਨ ਪਾਸੇ ਹੋ ਜਾਏਗਾ। ਜਪਦੇ ਜਪਦੇ, ਬੋਲਦੇ ਬੋਲਦੇ ਬੈਖਰੀ, ਮਧਮਾ, ਬਸੰਤੀ ਸੁੰਨ ਵਿੱਚ ਚਲੇ ਜਾਏਗਾ। ਉੱਥੇ ਫਿਰ ਮਾਲਕ ਸੁੰਨ ਵਿੱਚ ਆਪ ਬੋਲਦਾ ਹੈ। Waheguru ਪਿਤਾ ਜੀ ਆਪ ਬੋਲਦੇ ਨੇ। ਜਦੋਂ ਉਹ ਆਪ ਬੋਲਦਾ ਹੈ, ਉੱਥੇ ਮਹਾਰਾਜ ਕਹਿੰਦੇ ਭਗਤ ਸੰਗ ਪ੍ਰਭ ਗੋਸ਼ਟ ਕਰਤ। ਉੱਥੇ ਭਗਤਾਂ ਦੇ ਨਾਲ, ਆਪਣੇ ਪਿਆਰਿਆਂ ਦੇ ਨਾਲ ਮਹਾਰਾਜ ਗੱਲਬਾਤ ਸ਼ੁਰੂ ਕਰ ਦਿੰਦੇ ਨੇ। ਕਬੀਰ ਮਨ ਨਿਰਮਲ ਭਇਆ, ਜੈਸੇ ਗੰਗਾ ਨੀਰ, ਪਾਛੇ ਲਾਗੋ ਹਰ ਫਿਰੇ, ਕਹਿਤ ਕਬੀਰ ਕਬੀਰ। ਕਬੀਰ ਜੀ ਨੂੰ ਸੁੰਨ ਵਿੱਚ ਆਵਾਜ਼ਾਂ ਪਈਆਂ। ਉਹਨਾਂ ਦਾ ਸੂਖਮ ਸਰੀਰ ਜਿਹੜਾ ਇਸ ਸਰੀਰ ਵਿੱਚ ਵਸ ਰਿਹਾ ਹੈ, ਸ਼ਬਦ ਦਾ ਅਭਿਆਸ ਕੀਤਾ। ਸ਼ਬਦ ਦਾ ਅਭਿਆਸ ਕਰਦੇ ਹੋਏ, ਤ੍ਰੈ ਗੁਣਾਂ ਨੂੰ ਛੱਡਦੇ ਹੋਏ, ਮਾਇਆ ਨੂੰ ਛੱਡਦੇ ਹੋਏ ਸੁੰਨ ਵਿੱਚ ਪ੍ਰਵੇਸ਼ ਕੀਤਾ। ਮਨ ਦਰ ਤੇ ਪਹੁੰਚ ਗਿਆ ਮਾਲਕ ਦੇ ਘਰ ਦੇ। ਸੋ ਦਰ ਕੇਹਾ ਸੋ ਘਰ ਕੇਹਾ ਜਿਤਵੈ ਸਰਬ ਸਮਾਲੇ, ਬਾਜੇ ਤੇਰੇ ਨਾਦ ਅਨੇਕ ਅਸੰਖਾਂ, ਕੇਤੇ ਤੇਰੇ ਬਾਵਣ ਹਾਰੇ। ਇਹ ਉਹ ਦਰ ਹੈ ਦਸਵੇਂ ਘਰ ਦਾ, ਸੱਚਖੰਡ ਦਾ, ਜਿੱਥੇ ਜਾ ਕੇ ਮਨ ਨੇ ਸ਼ਰਧਾ ਭਾਵਨਾ ਨਾਲ ਬੈਠਣਾ ਹੈ। ਸਾਚ ਭੇਟ ਬੈਸਣ ਕੋ ਥਾਉ, ਸਤ ਸੰਤੋਖ ਹੋਵੇ ਅਰਦਾਸ, ਤਾਂ ਸੁਣ ਸਹੱਦ ਬਹਾਲੇ ਪਾਸ। ਇੱਥੇ ਵੀ ਅਰਦਾਸ ਹੁੰਦੀ। ਇੱਕ ਹੈ ਪੰਥਕ ਅਰਦਾਸ ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਕਰਦੇ ਆ। ਇੱਕ ਅਰਦਾਸ ਹੈ ਸਾਡੀ ਸੁਰਤੀ ਨੇ ਕਰਨੀ ਹੈ। ਉੱਥੇ ਆ ਸਰੀਰ ਨਹੀਂ ਹੁੰਦਾ, ਉੱਥੇ ਸੂਖਮ ਸਰੀਰ ਹੁੰਦਾ ਹੈ ਮਨ। ਉੱਥੇ ਜਾ ਕੇ ਫਿਰ ਉਹ ਅਰਦਾਸ ਕਰਦਾ ਹੈ। ਉਹ ਜਦੋਂ ਬੇਨਤੀ ਕਰਦਾ ਹੈ, ਫਿਰ ਮਹਾਰਾਜ ਇਹਦੀ ਅਰਦਾਸ ਨੂੰ ਸੁਣਦੇ ਨੇ। ਸੱਚੇ ਸੁਣਿਆ ਕੰਨ ਦੇ, ਧੀਰਕ ਦੇ, ਸਹਿਜ ਸੁਭਾਏ ਪੁੱਤ ਮੈਂ ਤੇਰੀ ਆਵਾਜ਼ ਨੂੰ, ਅਰਦਾਸ ਨੂੰ ਸੁਣ ਲਿਆ ਹੈ। ਮਾਲਕ ਅੰਤਰਜਾਮੀ ਹੈ, ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ। ਉਹ ਅੰਦਰ ਬੈਠਾ ਵੀ ਵੇਖ ਰਿਹਾ ਹੈ, ਬਾਹਰ ਸਾਹ ਦੇ ਕੇ ਜਿੰਦਾ ਰੱਖ ਰਿਹਾ ਤਾਂ ਵੀ ਵੇਖ ਰਿਹਾ, ਬਾਹਰ ਵੀ ਹੈ ਤੇ ਅੰਦਰ ਵੀ ਹੈ। ਜਿਹਨੂੰ ਮਾਰਗੰ ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਉਹ ਸਾਡੇ ਹਰ ਵੇਲੇ ਨਾਲ ਹੈ, ਜਾਗਦੇ ਹੋਏ, ਸੁੱਤੇ ਹੋਏ, ਚੱਲਦੇ ਹੋਏ, ਕੰਮਕਾਰ ਕਰਦੇ ਹੋਏ, ਹਰ ਵੇਲੇ ਉਹ ਸਾਡੇ ਨਾਲ ਹੈ। ਪਰ ਸਾਡਾ ਮਨ ਉਹਦੇ ਨਾਲ ਨਹੀਂ ਹੈ। ਤਾਂ ਹੀ ਗੁਰੂ ਅਮਰਦਾਸ ਮਹਾਰਾਜ ਕਹਿ ਰਹੇ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਕਹਿੰਦੇ ਤੂੰ ਮਾਲਕ ਨਾਲ ਰਹਿ, ਮਾਲਕ ਤਾਂ ਹਰ ਵੇਲੇ ਤੇਰੇ ਨਾਲ ਹੈ। ਤੇ ਗੁਰਮੁਖ ਪਿਆਰਾ ਸਾਰੇ ਨਾ ਸਾਰਿਆਂ ਨੂੰ ਇਹ ਦੇਣ ਵਾਲਾ ਉਹ ਆਪ ਹੀ ਹੈ। ਆਪੇ ਕਰਤਾ ਕਰ ਕਰ ਵੇਖੈ, ਦੇਂਦਾ ਸਾਸ ਗਰਾਹਾ ਹੈ। ਇਹ ਸੁਆਸਾਂ ਦੀਆਂ ਗਰਾਈਆਂ ਉਹ ਆਪ ਦੇ ਕੇ ਜਿੰਦਾ ਰੱਖ ਨਾਲ ਵੇਖ ਰਿਹਾ। ਮਾਂ ਆਪਣੇ ਬੱਚੇ ਦੇ ਮੁਖ ਵਿੱਚ ਗਰਾਹੀ ਪਾਉਂਦੀ ਹੈ ਭੋਜਨ ਦੀ, ਤੇ ਮਾਂ ਆਪਣੇ ਬੱਚੇ ਵੱਲ ਵੇਖਦੀ ਹੈ। ਪਹਿਲਾਂ ਆਪਣੇ ਦੰਦਾਂ ਵਿੱਚ ਚਿੱਥਦੀ, ਬੱਚਾ ਹਾਲੇ ਛੋਟਾ ਹੈ, ਹੁਣ ਚਿੱਥਣਾ ਨਹੀਂ ਆਉਂਦਾ, ਖਾਣਾ ਨਹੀਂ ਆਉਂਦਾ, ਫਿਰ ਉਹਦੇ ਮੁਖ ਵਿੱਚ ਦਿੰਦੀ ਹੈ। ਇਸ ਤਰ੍ਹਾਂ ਹੀ ਉਹ ਪਾਰ ਬ੍ਰਹਮ ਅਕਾਲ ਪੁਰਖ Waheguru ਆਪਣੇ ਮੁਖ ਚੋਂ ਸਵਾਸ ਕੱਢ ਕੇ ਸਾਡੇ ਮੁਖ ਵਿੱਚ ਪਾ ਰਿਹਾ ਹੈ। ਤੇ ਮਨ ਵਿੱਚ ਕੀ ਸੋਚਦਾ ਮਾਲਕ, ਕਿਤੇ ਤਾਂ ਮੇਰੇ ਵੱਲ ਨੂੰ ਪੁੱਤ ਵੇਖੇਗਾ, ਕਿਤੇ ਤਾਂ ਮਾਂ ਪਿਓ ਵੱਲ ਨੂੰ ਵੇਖੇਗਾ, ਤੇ ਆਪਾਂ ਵੇਖਿਆ ਨਹੀਂ, ਚਾਰ ਯੁੱਗ ਹੋ ਗਏ। ਸਤਯੁਗ ਬੀਤ ਗਿਆ, ਤ੍ਰੇਤਾ ਬੀਤ ਗਿਆ, ਦੁਆਪਰ ਬੀਤ ਗਿਆ, ਕਲਯੁਗ ਆ ਗਿਆ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੀ ਗਵਾਹੀ ਕਰ ਰਹੇ ਨੇ, ਕਹਿ ਰਹੇ ਮਾਲਕ ਨੂੰ ਵੇਖੋ, ਸੁਣੋ, ਤੁਹਾਡੇ ਨਾਲ ਹੈ। ਪਰ ਅਸੀਂ ਵੇਖਦੇ ਹੀ ਨਹੀਂ ਉਹਨੂੰ, ਸਾਡਾ ਧਿਆਨ ਹੀ ਇੱਧਰ ਉੱਧਰ ਹੈ। ਕੌਣ ਆ ਗਿਆ, ਕੌਣ ਚਲ ਗਿਆ, ਕੌਣ ਕੀ ਕਰਦਾ ਹੈ। ਸੰਸਾਰ ਵਿੱਚ ਧਿਆਨ ਜਿਹੜਾ ਸਾਡਾ ਚੱਲ ਰਿਹਾ ਹੈ, ਕਿਉਂਕਿ ਧਿਆਨ ਦੁਆਰਾ ਹੀ ਵੇਖਣਾ ਹੈ, ਧਿਆਨ ਹੀ ਮਨ ਹੈ। ਸੋ ਇਹਦੀਆਂ ਸਟੇਜਾਂ ਨੇ, ਕਿਤੇ ਮਨ ਕਿਹਾ ਹੈ, ਕਿਤੇ ਧਿਆਨ ਕਿਹਾ ਹੈ, ਕਿਤੇ ਚਿੱਤ ਕਿਹਾ ਹੈ, ਕਿਤੇ ਬੁੱਧ ਕਿਹਾ ਹੈ, ਕਿਤੇ ਮੱਤ ਕਿਹਾ ਹੈ। ਇਹ ਮਨ ਦੀਆਂ ਸਟੇਜਾਂ ਨੇ। ਕਿਤੇ ਸੁਰਤ ਵੀ ਕਹਿ ਦਿੱਤਾ ਹੈ, ਸੁਰਤੀ ਕੇ ਮਾਰਗ ਚੱਲ ਕੇ ਉਲਟੀ ਨਦਰ ਪਰਗਾਸੀ। ਜਦੋਂ ਸ਼ਬਦ ਵਾਲੇ ਰਸਤੇ ਤੇ ਚੱਲਦਾ ਹੈ, ਸਿੱਧਾਂ ਨਾਲ ਵਿਚਾਰ ਹੋਈ ਹੈ, ਸਿੱਧ ਪੁੱਛਦੇ ਵੀ ਕੌਣ ਹੈ ਤੂੰ, ਕਿੱਥੋਂ ਆਇਆ ਹੈ ਗੁਰੂ ਨਾਨਕ ਦੇਵ ਮਹਾਰਾਜ ਨੂੰ, ਤੇ ਉਹ ਫਿਰ ਦੱਸ ਰਹੇ, ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ, ਸਾਡਾ ਸ਼ਬਦ ਗੁਰੂ ਹੈ। ਸੁਰਤੀ ਮਾਲਕ ਦੇ ਸ਼ਬਦ ਨਾਲ ਚੇਲਾ ਬਣ ਕੇ ਉਹਦੇ ਹਰ ਵੇਲੇ ਨਾਲ ਰਹਿੰਦੀ ਹੈ, ਮਾਲਕ ਦੇ ਚਰਨਾਂ ਵਿੱਚ ਰਹਿੰਦੀ ਹੈ।
ਤੇ ਇਸ ਤਰ੍ਹਾਂ ਗੁਰਮੁਖ ਪਿਆਰਿਓ, ਸਾਡਾ ਮਨ Waheguru ਦੇ ਨਾਲ ਨਹੀਂ ਹੈ। Waheguru ਸਾਡੇ ਨਾਲ ਹੈ, ਪਰ ਸਾਡਾ ਧਿਆਨ ਨਹੀਂ ਹੈ ਉੱਧਰ, ਅਸੀਂ ਵੇਖਦੇ ਨਹੀਂ ਹੈ। ਅਸੀਂ ਸੰਸਾਰ ਨੂੰ ਵੇਖੀ, ਇਹ ਅੱਖਾਂ ਕਿਹਨੂੰ ਵੇਖਦੀਆਂ? ਦ੍ਰਿਸ਼ਟਮਾਨ ਦੇਖਦੀਆਂ ਨੇ, ਸੰਸਾਰ ਵੇਖਦੀਆਂ ਨੇ। ਇਹ ਅੱਖਾਂ ਸੰਸਾਰ ਨੂੰ ਵੇਖਣ ਕਰਕੇ ਮੈਲੀਆਂ ਹੋ ਗਈਆਂ, ਜੋਤ ਮੈਲੀ ਹੋ ਗਈ ਹੈ। ਕਿ ਜੋਤ ਕਿੱਥੇ ਰੱਖੀ? ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ। ਵਾਈਟ ਪੋਰਸ਼ਨ ਹੈ, ਫਿਰ ਬਲੈਕ ਹੈ, ਫਿਰ ਇੱਕ ਛੋਟਾ ਜਿਹਾ ਬਿੰਦੂ ਹੈ ਜਿਹਨੂੰ ਧੀਰੀ ਕਹਿੰਦੇ ਨੇ, ਜਿਹਦੇ ਵਿੱਚ ਆ ਕੇ ਅੰਮ੍ਰਿਤ ਵੇਲੇ ਜੋਤ ਬੈਠਦੀ ਹੈ। ਇਹ ਜੋਤ ਦੇ ਬੈਠਣ ਦਾ ਸਥਾਨ ਹੈ। ਇੱਥੋਂ ਆਪਣੇ ਨੇਤਰ ਖੋਲ੍ਹਦੇ ਨੇ ਤਾਂ ਆਪਾਂ ਸੰਸਾਰ ਨੂੰ ਵੇਂਹਦੇ ਹਾਂ, ਵਿਚਾਰ ਬਣਦੇ ਨੇ, ਫੁਰਨੇ ਬਣਦੇ ਨੇ, ਸੰਸੇ ਫਿਕਰ ਚੱਲਦੇ ਨੇ। ਤੇ ਇਸ ਜੋਤ ਨੇ Waheguru ਦੇ ਦਰਸ਼ਨ ਕਰਨੇ ਨੇ, ਉਹਦੇ ਦੀਦਾਰ ਕਰਨੇ ਨੇ। ਤੇ ਜੋਤ ਵਿੱਚ ਜੋ ਹੈ ਉਹਨੂੰ ਪਹਿਲਾਂ ਸਾਫ਼ ਕਰਨਾ ਪਏਗਾ। ਸੰਤ ਸਾਧੂ ਫਿਰ ਇਹ ਮਨ ਨੂੰ ਧੋਂਦੇ ਨੇ। ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਇ ਆਓ ਕਰੋ ਕਿਰਪਾ। ਧੋਈਏ ਫਿਰ ਮਨ ਦਿਸਣਾ ਸ਼ੁਰੂ ਹੋਵੇ ਸਾਨੂੰ, ਸਾਡੀ ਦਿਵ ਦ੍ਰਿਸ਼ਟੀ ਹੋਵੇ, ਸਾਨੂੰ ਨਜ਼ਰ ਆਉਣਾ ਸ਼ੁਰੂ, ਸਾਨੂੰ ਸੁਣਨਾ ਸ਼ੁਰੂ ਹੋਵੇ। ਕਿਉਂਕਿ ਮਾਇਆ ਦੇ ਘਰ ਵਿੱਚ ਰਹਿ ਕੇ ਮਨ ਅੱਤ ਦਾ ਅੰਨਾ ਤੇ ਬੋਲਾ ਹੋ ਗਿਆ ਹੈ। ਮਾਇਆ ਧਾਰੀ ਅੱਤ ਅੰਨਾ ਬੋਲਾ, ਸ਼ਬਦ ਨਾ ਸੁਣੇ ਬਰੋਲ ਕਚੋਲਾ। ਮਾਲਕ ਆਵਾਜ਼ ਦੇ ਰਿਹਾ ਹੈ ਸ਼ਬਦ ਰਾਹੀਂ, ਪਰ ਨਹੀਂ ਸੁਣਦਾ। ਮਾਲਕ ਦਰਸ਼ਨ ਦੇ ਰਿਹਾ ਏ, ਇਹ ਨਹੀਂ ਵੇਖਦਾ, ਤੇ ਇਹਦਾ ਧਿਆਨ ਹੀ ਦੂਜੇ ਵੱਲ ਹੈ। ਆਓ ਕਰੋ ਕਿਰਪਾ, ਸਵਾਸ ਅੰਦਰ ਜਾਂਦੇ ਵਾਹੇ ਬੋਲਣਾ ਹੈ, ਉੱਪਰ ਨੂੰ ਗਗਨ ਵੱਲ ਆਉਂਦੇ ਗੁਰੂ ਬੋਲਣਾ ਹੈ, ਆਪਣੀ ਆਵਾਜ਼ ਨੂੰ ਬੋਲ ਕੇ ਆਪ ਹੀ ਸੁਣਨਾ ਹੈ। Waheguru Waheguru Waheguru. ਸਾਰੇ ਕਰੋ ਕਿਰਪਾ। Waheguru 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 Waheguru. ਸਾਰੇ ਕਰੋ ਕਿਰਪਾ ਰਸਨਾ ਦੁਆਰਾ। Waheguru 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 Waheguru, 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 Waheguru. Waheguru, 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 Waheguru. Waheguru, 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 Waheguru.
Waheguru, Waheguru. Waheguru, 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 Waheguru. Waheguru, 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 Waheguru. Waheguru, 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 Waheguru. ਨੇਤਰ ਬੰਦ ਕਰਕੇ ਅੱਖਾਂ ਨਹੀਂ ਖੋਲਣੀਆਂ, ਨਾਮ ਜਪ, ਅੰਤਰ ਗੁਰ ਅਰਾਧਨਾ। Waheguru, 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 Waheguru.
Waheguru Waheguru. ਸਹਿਜ ਵਿੱਚ Waheguru Waheguru. Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਇਸ ਤਰ੍ਹਾਂ ਗੁਰਮੁਖ ਪਿਆਰਿਓ, ਇਸ ਮਨ ਕਮਲੇ ਦਾ ਇਲਾਜ ਹੋਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਕਮਲੇ ਦੇ ਸੱਟਾਂ ਵੀ ਲੱਗੀਆਂ ਨੇ, ਜ਼ਖਮ ਵੀ ਹੋਏ ਨੇ। ਸਭ ਤੋਂ ਪਹਿਲਾਂ ਹਸਪੀਟਲ ਵਿੱਚ ਕੀ ਕੀਤਾ ਜਾਂਦਾ ਹੈ ਤੇ ਜ਼ਖਮਾਂ ਨੂੰ ਸਾਫ਼ ਕੀਤਾ ਜਾਂਦਾ ਹੈ। ਕੀੜੇ ਪਏ ਹੋਏ ਨੇ ਤੇ ਉਹ ਜ਼ਖਮਾਂ ਨੂੰ ਸਾਫ਼ ਕਰਕੇ ਉਹਨਾਂ ਤੇ ਮਲਮ ਪੱਟੀ ਕੀਤੀ ਜਾਂਦੀ, ਧੋਇਆ ਜਾਂਦਾ ਹੈ ਦਵਾ ਦੇ ਨਾਲ, ਸਾਬਣ ਦੇ ਨਾਲ। ਇਸ ਤਰ੍ਹਾਂ ਸਾਡੇ ਵੀ ਅੰਦਰ ਜ਼ਖਮ ਹੋ ਗਏ ਮਨ ਦੇ, ਦੁਬਿਧਾ, ਨਫ਼ਰਤ, ਬੈਰ, ਵਿਰੋਧ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਚੁਗਲੀ, ਅੰਦਰ ਸਾੜਾ ਹੈ। ਇਹ ਜ਼ਖਮ ਨੇ ਮਨ ਤੇ, ਜਿੱਦਾਂ ਸਰੀਰ ਤੇ ਜ਼ਖਮ ਹੁੰਦੇ ਨਾ, ਇੱਦਾਂ ਮਨ ਤੇ ਜ਼ਖਮ ਹੋਏ ਨੇ, ਤਾਂ ਹੀ ਸਾਨੂੰ ਅੱਗਾ ਨਜ਼ਰ ਨਹੀਂ ਆਉਂਦਾ। Waheguru ਕੋਲ ਹੈ, ਸੌ ਨੇੜੇ ਧੰਨ ਕਮਲੀਏ ਬਾਹਰ ਕਿਆ ਟੁੰਡੇ। ਰੱਬ ਨੇੜੇ ਤੇ ਲੜੀ ਜਾਂਦੇ ਆਪਾਂ, ਡਰ ਭਉ ਹੈ ਹੀ ਨਹੀਂ ਉਹਦਾ। ਕੋਈ ਗੱਲ ਕਰਨ ਲੱਗਦੇ ਆ, ਕੋਈ ਡਰ ਭਉ ਹੈ ਹੀ ਨਹੀਂ, ਮਾੜਾ ਬੋਲੀ ਜਾਂਦੇ ਕਿਸੇ ਨੂੰ, ਮਾੜੇ ਬਚਨ ਬੋਲ ਰਹੇ ਆ, ਕਿਸੇ ਨਾਲ ਈਰਖਾ ਕਰ ਰਹੇ ਆ, ਨਫ਼ਰਤ ਕਰ ਰਹੇ ਆ, ਬੈਰ ਵਿਰੋਧ ਕਰ ਰਹੇ। ਇਹ ਜ਼ਖਮ ਹੀ ਤਾਂ ਹੈ। ਫਿਰ ਜਿਹੜੇ ਕੰਪਾਊਂਡਰ ਹੁੰਦੇ ਨੇ ਡਾਕਟਰ ਦੇ, ਉਹ ਧੋਂਦੇ ਨੇ ਇਹ ਜ਼ਖਮਾਂ ਨੂੰ। ਉਹ ਕਿੱਦਾਂ ਧੋਂਦੇ ਨੇ? ਪਹਿਲਾਂ ਪਾਣੀ ਨਾਲ ਸਾਫ਼ ਕਰਦੇ ਚੰਗੀ ਤਰ੍ਹਾਂ, ਡੈਟੋਲ ਨਾਲ ਸਾਫ਼ ਕਰਦੇ ਨੇ। ਇਸ ਤਰ੍ਹਾਂ ਆਪਣੇ ਜਿਹੜੇ ਮਨ ਤੇ ਜ਼ਖਮ ਹੋ ਗਏ, ਆਤਮਾ ਤੇ ਜ਼ਖਮ ਹੋ ਗਏ, ਉਹ ਨਾਮ ਦੁਆਰਾ ਜਿਹੜਾ ਜਪ ਰਹੇ ਸੀ ਨਾ, Waheguru ਵਾਹ, ਇਹ ਜ਼ਖਮਾਂ ਨੂੰ ਸਾਫ਼ ਕੀਤਾ ਜਾ ਰਿਹਾ, ਧੋਤਾ ਜਾ ਰਿਹਾ। ਜਦੋਂ ਜ਼ਖਮ ਸਾਫ਼ ਹੋ ਗਏ, ਫਿਰ ਇਹਨੂੰ ਆਰਾਮ ਮਿਲੇਗਾ। ਜੋ ਦਵਾ ਲਾਉਂਦੇ ਨਾ, ਪੱਟੀ ਕਰਦੇ ਤੇ ਕਿਤੇ ਦੇਖਿਓ, ਫਿਰ ਜ਼ਖਮ ਨੂੰ ਆਰਾਮ ਮਿਲਦਾ ਨਾ, ਉਹਦੇ ਕੀੜੇ ਚੱਲ ਰਹੇ ਹੁੰਦੇ ਅੰਦਰ, ਤੜਫ ਰਿਹਾ ਹੁੰਦਾ, ਮਨ ਟਿਕਦਾ ਨਹੀਂ ਨਾ। ਜਿੱਦਾਂ।